ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੀਰੋ ਗੱਲ ਕਰਨੀ ਹੈ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਭਗਤਾਂ ਨੇ, ਬ੍ਰਹਮ ਗਿਆਨੀਆਂ ਨੇ, ਗੁਰੂ ਸਾਹਿਬਾਨਾਂ ਨੇ, ਭੱਟ ਸਾਹਿਬਾਨਾਂ ਨੇ ਇਹ ਬਚਨ ਕੀਤਾ ਹੈ ਕਿ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਰਗਾ ਦਰਬਾਰ, ਸਤਿਗੁਰੂ ਸੱਚੇ ਪਾਤਸ਼ਾਹ ਵਰਗਾ ਜਿਹੜਾ ਹਿਰਦਾ ਉਹ ਕਿਸੇ ਦਾ ਵੀ ਨਹੀਂ। ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਸਤਿਗੁਰੂ ਮਹਾਰਾਜ ਦਾ ਪਾਵਨ ਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਇਹ ਆਪਾਂ ਵੀਰੋ ਜਾਣਦੇ ਕਿ ਵਰਲਡ ਲੈਵਲ ਤੇ ਦੁਨੀਆ ਦੇ ਉੱਤੇ ਜੇ ਕੋਈ ਸਰਬ ਸਾਂਝੀਵਾਲਤਾ ਦਾ ਘਰ ਹੈ ਤੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਘਰ ਹੈ। ਤੇ ਜੇ ਸਭ ਤੋਂ ਵੱਧ ਜਿੱਥੇ ਗਰੀਬ ਗੁਰਬੇ ਨੂੰ ਗਲ ਦੇ ਨਾਲ ਲਾਇਆ ਜਾਂਦਾ, ਜੇ ਉਹ ਸਥਾਨ ਵੇਖਣਾ ਤੇ ਉਹ ਸਥਾਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਹੈ, ਜਿੱਥੇ ਸਭ ਤੋਂ ਵੱਧ ਲੰਗਰ ਭੰਡਾਰੇ ਚੱਲਦੇ ਨੇ। ਆਪਾਂ ਇਹ ਅਕਸਰ ਹੀ ਪੜ੍ਹਦੇ ਰਹਿੰਦੇ ਹਾਂ, ਦੋ ਲੱਖ ਪ੍ਰਸ਼ਾਦਾ ਇੱਕ ਦਿਨ ਦਾ, ਜੋ ਮਸ਼ੀਨਾਂ ਅਤੇ ਸੰਗਤਾਂ ਵੀ ਹੱਥਾਂ ਨਾਲ ਲਾਉਂਦੀਆਂ ਨੇ, ਤਾਂ ਵੀ ਜਿਹੜਾ ਹੈ ਉਹ ਕਦੇ ਆਪਾਂ ਵਧਿਆ ਨਹੀਂ ਵੇਖਿਆ, ਸਾਰੇ ਦਾ ਸਾਰਾ ਪ੍ਰਸ਼ਾਦਾ ਲੱਗ ਜਾਂਦਾ ਹੈ। ਕੁਇੰਟਲਾਂ ਦੇ ਹਿਸਾਬ ਨਾਲ ਦਾਲ ਤੇ ਕੁਇੰਟਲਾਂ ਦੇ ਹਿਸਾਬ ਨਾਲ ਦੇਸੀ ਘਿਓ, ਟਨਾਂ ਦੇ ਹਿਸਾਬ ਨਾਲ ਸਾਰੀ ਸਮੱਗਰੀ ਜਿਹੜੀ ਹੈ ਉਹ ਇੱਕ ਦਿਨ ਦੀ ਹੈ ਵੀਰੋ। ਤੇ ਜਿੱਥੇ ਬਚਨ ਕਰਨਾ ਹੈ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਲੰਗਰ ਨੇ, ਉਸ ਲੰਗਰ ਦਾ ਗੁਰਮੁਖ ਪਿਆਰੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਸਰ ਨਿੰਦਿਆ ਕਰਦੇ ਰਹਿੰਦੇ ਹਾਂ, ਪਰ ਪ੍ਰਬੰਧ ਇੰਨੇ ਵੱਡੇ ਨੇ, ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਸੰਭਾਲਣੇ ਕਿੰਨੇ ਔਖੇ ਨੇ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਜਿਹੜੇ ਲੰਗਰ ਨੇ, ਉਸ ਲੰਗਰ ਦੇ ਵਿੱਚ ਆਪਾਂ ਵੇਖਦੇ ਕਿ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ। ਇੰਨਾ ਵੱਡਾ ਲੰਗਰ ਹਾਲ ਹੈ ਜਿਹਦੇ ਵਿੱਚ ਹਜ਼ਾਰਾਂ ਸੰਗਤਾਂ ਜਿਹੜੀਆਂ ਉਹ ਆਰਾਮ ਨਾਲ ਬੈਠ ਸਕਦੀਆਂ ਨੇ ਪੰਗਤਾਂ ਲਾ ਕੇ, ਫਿਰ ਵੀ ਜਿਹੜਾ ਦਸ ਪੰਦਰਾਂ ਮਿੰਟ ਉਹ ਲਾਈਨਾਂ ਦੇ ਵਿੱਚ ਖਲੋਣਾ ਪੈਂਦਾ। ਤੇ ਇੱਕ ਦਿਨ ਮਨ ਦੇ ਵਿੱਚ ਵਿਚਾਰ ਆਇਆ ਕਿ ਐਡਾ ਵੱਡਾ ਲੰਗਰ ਹਾਲ ਇੱਕ ਵਾਰੀ ਸੰਗਤ ਬਿਠਾ ਕੇ ਨਾਲ ਹੀ ਸਫਾਈ ਕਰ ਦਿੱਤੀ ਜਾਂਦੀ ਹੈ। ਤੇ ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਕਿ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਪਹਿਲਾਂ ਚੜ੍ਹਾਈ ਕਰ ਗਏ, ਫਿਰ ਕੋਈ ਸਮਾਂ ਪਾ ਕੇ ਪਿਤਾ ਜੀ ਵੀ ਚੜ੍ਹਾਈ ਕਰ ਗਏ ਤੇ ਆਪਣੇ ਨਗਰ ਤੋਂ ਗੋਇੰਦਵਾਲ ਸਾਹਿਬ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੱਲ ਪਏ ਭਾਈ ਜੇਠਾ ਜੀ ਦੇ ਸਰੂਪ ਵਿੱਚ। ਉੱਥੇ ਇੱਕ ਸਾਖੀ ਬੜੀ ਛੋਟੀ ਜਿਹੀ ਬੜੀ ਕਮਾਲ ਦੀ ਆਉਂਦੀ ਹੈ ਇਤਿਹਾਸ ਵਿੱਚ। ਉਹ ਇਸ ਤਰ੍ਹਾਂ ਹੈ ਕਿ ਸਤਿਗੁਰੂ ਮਹਾਰਾਜ ਜਦੋਂ ਬੀਬੀ ਭਾਨੀ ਜੀ ਦਾ ਰਿਸ਼ਤਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਕਰ ਦਿੱਤਾ ਸੇਵਾ ਤੇ ਪ੍ਰਸੰਨ ਹੋ ਕੇ, ਇਹ ਗੁਰਮੁਖੋ ਸੇਵਾ ਦੀਆਂ ਗੱਲਾਂ ਨੇ, ਪਾਵਨ ਬਾਣੀ ਦੇ ਬੋਲ ਨੇ, ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ। ਤੇ ਲਾਹੌਰ ਤੋਂ ਸੰਗਤਾਂ ਆਈਆਂ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ। ਤੇ ਦਰਸ਼ਨ ਕਰਕੇ ਸੰਗਤਾਂ ਪਤਾ ਕੀ ਕਹਿਣ ਲੱਗੀਆਂ? ਕਹਿੰਦੀਆਂ ਸਤਿਗੁਰੂ ਮਹਾਰਾਜ ਤੁਸੀਂ ਜਦੋਂ ਘਰ ਤੋਂ ਚੱਲੇ ਨਾ ਯਤੀਮ ਸੀ, ਤੇ ਆਪ ਜੀ ਦੀ ਬਾਣੀ ਦੇ ਸ਼ਬਦ ਵੀ ਨੇ ਕਿ ਸਤਿਗੁਰੂ ਮਹਾਰਾਜ ਨੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾਇਆ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਚਰਨਾਂ ਦੇ ਨਾਲ ਨਾ ਲਾਉਂਦੇ ਤੇ ਅਸੀਂ ਰੁਲਦੇ ਫਿਰਨਾ ਸੀ। ਇਹ ਤੁਸੀਂ ਬਚਨ ਵੀ ਲਿਖਿਆ ਹੈ। ਤੇ ਨਾਲ ਇਹ ਬੇਨਤੀ ਹੈ, ਹੁਣ ਜਿਹੜਾ ਰਾਜ ਭਾਗ ਬਣ ਗਿਆ, ਹੁਣ ਤੁਹਾਨੂੰ ਗੁਰਤਾ ਗੱਦੀ ਮਿਲ ਗਈ, ਗੁਰੂ ਘਰ ਦੇ ਤੁਸੀਂ ਵਾਰਸ ਬਣ ਗਏ ਹੋ। ਜਿੱਥੇ ਤੁਸੀਂ ਆਪਣਾ ਘਰ ਛੱਡ ਕੇ ਆਏ ਸੀ, ਉਸ ਵਕਤ ਤੁਸੀਂ ਯਤੀਮ ਸੀ, ਤੁਹਾਡੀ ਅਸੀਂ ਬਾਂਹ ਨਹੀਂ ਫੜ ਸਕੇ। ਸ਼ਰੀਕੇ ਵਾਲਿਆਂ ਨੇ ਆਖਿਆ, ਆਂਢੀਆਂ ਗੁਆਂਢੀਆਂ ਨੇ ਆਖਿਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਆਖਿਆ, ਤੁਹਾਡੀ ਬਚਪਨ ਵਿੱਚ ਅਸੀਂ ਬਾਂਹ ਨਹੀਂ ਫੜ ਸਕੇ, ਤੁਹਾਨੂੰ ਪ੍ਰਸ਼ਾਦਾ ਰੋਜ਼ ਅਸੀਂ ਨਹੀਂ ਛਕਾ ਸਕੇ, ਇਸ ਕਰਕੇ ਤੁਸੀਂ ਘਰ ਛੱਡਤਾ। ਪਰ ਸਤਿਗੁਰੂ ਮਹਾਰਾਜ ਅੱਜ ਤੇ ਰਾਜ ਭਾਗ ਬਣ ਗਏ। ਇਸ ਪਾਵਨ ਸਥਾਨ ਤੋਂ ਜਿੱਥੇ ਕਿਤੇ ਦੋ ਪ੍ਰਸ਼ਾਦਿਆਂ ਦੀ ਤੁਹਾਨੂੰ ਲੋੜ ਸੀ, ਹੋ ਸਕਦਾ ਅਸੀਂ ਨਹੀਂ ਤੁਹਾਨੂੰ ਦੇ ਸਕੇ, ਪਰ ਅੱਜ ਉਸ ਪਾਵਨ ਸਥਾਨ ਤੇ ਹਜ਼ਾਰਾਂ ਸੰਗਤਾਂ, ਲੱਖਾਂ ਸੰਗਤਾਂ ਆਣ ਕੇ ਆਪ ਜੀ ਨੂੰ ਨਤਮਸਤਕ ਹੁੰਦੀਆਂ। ਪਰ ਸਤਿਗੁਰੂ ਮਹਾਰਾਜ ਸਾਡੇ ਮਨ 'ਚ ਇੱਕ ਗਿਲਾ ਹੈ। ਪਾਤਸ਼ਾਹ ਕਹਿਣ ਲੱਗੇ ਕਿਹੜਾ? ਕਹਿਣ ਲੱਗੇ ਸਤਿਗੁਰੂ ਮਹਾਰਾਜ ਗਿਲਾ ਇਸ ਗੱਲ ਦਾ ਹੈ, ਜਦੋਂ ਤੁਸੀਂ ਘਰ ਛੱਡਿਆ ਉਸੇ ਤਰ੍ਹਾਂ ਅਲਮਾਰੀਆਂ, ਦਰਵਾਜ਼ੇ, ਬੂਹੇ ਖੁੱਲ੍ਹੇ, ਉਸੇ ਤਰ੍ਹਾਂ ਪੇਟੀਆਂ, ਟਰੰਕ ਖੁੱਲ੍ਹੇ, ਤੁਸੀਂ ਸਾਰਾ ਕੁਝ ਛੱਡ ਕੇ ਆ ਗਏ। ਤੇ ਸਤਿਗੁਰੂ ਮਹਾਰਾਜ ਫਿਰ ਤੁਸੀਂ ਗੇੜਾ ਹੀ ਨਹੀਂ ਮਾਰਿਆ, ਫਿਰ ਤੁਸੀਂ ਘਰ ਆ ਕੇ ਕਦੇ ਘਰ ਨੂੰ ਵੇਖਿਆ ਹੀ ਨਹੀਂ। ਤੇ ਸਾਡੀ ਸਾਰੀ ਸੰਗਤ ਦੀ ਇੱਛਾ ਹੈ ਕਿ ਤੁਸੀਂ ਇੱਕ ਵਾਰ ਘਰ ਆਣ ਕੇ ਜ਼ਰੂਰ ਆਪਣੇ ਝਾਤੀ ਮਾਰੋ, ਜ਼ਰੂਰ ਵੇਖੋ। ਸਤਿਗੁਰੂ ਮਹਾਰਾਜ ਨੇ ਭਰੀਆਂ ਅੱਖਾਂ ਨਾਲ ਉਹਨਾਂ ਨੂੰ ਹਾਂ ਕੀਤੀ, ਇੱਕ ਦਿਨ ਦਾ ਸਮਾਂ ਰੱਖਿਆ। ਸਤਿਗੁਰੂ ਮਹਾਰਾਜ ਜਦੋਂ ਲਾਹੌਰ ਪਹੁੰਚੇ ਆਪਣੇ ਨਿੱਜੀ ਘਰ ਦੇ ਵਿੱਚ, ਉਸੇ ਤਰ੍ਹਾਂ ਦਰਵਾਜ਼ੇ, ਬਾਰੀਆਂ, ਬੂਹੇ ਸਾਰਾ ਕੁਝ ਖੁੱਲ੍ਹਿਆ, ਉਸੇ ਤਰ੍ਹਾਂ ਪੇਟੀਆਂ, ਟਰੰਕ ਪਏ, ਘਰ ਦੀ ਬਹੁਤ ਬੁਰੀ ਹਾਲਤ। ਸੰਗਤਾਂ ਨੇ ਕੁਝ ਕੁ ਸਫਾਈ ਤਾਂ ਕੀਤੀ, ਪਰ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਘਰ ਵੇਖ ਕੇ ਕਹਿਣ ਲੱਗੇ,
ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ।
ਜੇ ਤੁਹਾਡੀ ਪ੍ਰਸੰਨਤਾ ਨਾ ਹੁੰਦੀ ਤੇ ਮੈਂ ਵੀ ਰੁਲ ਜਾਣਾ ਸੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੇ ਗੁਰਮੁਖ ਪਿਆਰੋ, ਕਈ ਦਿਨ ਉਸ ਘਰ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਸਤਸੰਗ ਕਰਦੇ ਰਹੇ ਸੰਗਤਾਂ ਨੂੰ ਨਾਲ ਲੈ ਕੇ। ਸੋ ਮੇਰੀ ਬੇਨਤੀ ਇਹ ਹੈ, ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਐਸਾ ਘਰ, ਸਤਿਗੁਰੂ ਮਹਾਰਾਜ ਕਹਿੰਦੇ ਮੈਂ ਯਤੀਮ ਸੀ, ਮੈਨੂੰ ਕਿਸੇ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਤੋਂ ਬਿਨਾਂ ਗਲ ਨਾਲ ਨਹੀਂ ਸੀ ਲਾਉਣਾ। ਜੇ ਮੈਨੂੰ ਉਹਨਾਂ ਨੇ ਗਲ ਨਾਲ ਲਾਇਆ ਤੇ ਅੱਜ ਸੰਗਤ ਨੂੰ ਮੈਂ ਬੈਠਾ ਗਲ ਨਾਲ ਲਾਉਣ ਵਾਸਤੇ। ਸੋ ਗੁਰਮੁਖ ਪਿਆਰਿਓ, ਹਰਿਮੰਦਰ ਸਾਹਿਬ ਦੀ ਸਥਾਪਨਾ, ਸਰੋਵਰ ਸਾਹਿਬ ਦੀ ਸਥਾਪਨਾ, ਅਕਾਲ ਤਖਤ ਸਾਹਿਬ ਦੀ ਬਾਅਦ ਵਿੱਚ ਸਥਾਪਨਾ, ਇਹ ਗੁਰਮੁਖ ਪਿਆਰਿਓ ਕਿੱਡੀਆਂ ਉੱਚੀਆਂ ਸਾਡੀਆਂ ਸ਼ਖਸੀਅਤਾਂ ਕਿੱਡੀਆਂ ਉੱਚੀਆਂ, ਸਾਡੀਆਂ ਬੁਲੰਦੀਆਂ ਨੂੰ ਛੂੰਹਦੀਆਂ ਜਿਹੜੀਆਂ ਮਾਣ ਮਰਿਆਦਾਵਾਂ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਆਹ ਵੇਖੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਲੰਗਰ, ਜਦੋਂ ਗੁਰਮੁਖ ਪਿਆਰੇ ਇੱਕ ਵਾਰੀ ਸੰਗਤ ਉੱਠ ਕੇ ਜਾਂਦੀ ਹੈ, ਕਿੰਨੇ ਬਰਤਨ ਤੇ ਗੁਰਮੁਖ ਪਿਆਰੇ ਕਿੰਨੀਆਂ ਸੰਗਤਾਂ ਸੇਵਾ ਕਰਦੀਆਂ ਨੇ, ਕਿੰਨੇ ਲਾਂਗਰੀ ਸਿੰਘ ਵੱਡੇ ਵੱਡੇ ਕੜਾਹਿਆਂ ਦੇ ਦੇਗ ਬਰਿਆਂ ਦੇ ਵਿੱਚ ਲੰਗਰ ਭੰਡਾਰੇ ਬਣਾਉਂਦੇ ਨੇ, ਕਿੰਨੀਆਂ ਸੰਗਤਾਂ ਜੂਠ ਸੰਗਤ ਦੀ ਨੂੰ ਹੱਥਾਂ ਦੇ ਵਿੱਚ ਲੈ ਕੇ ਸਾਫ਼ ਸਫਾਈ ਕਰਦੀਆਂ। ਉੱਥੇ ਮੈਂ ਵੇਖ ਰਿਹਾ ਸੀ, ਕੁਝ ਸਮਾਂ ਰੁਕ ਕੇ ਅੰਦਰ ਵੇਖੀਏ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਏਡੇ ਵੱਡੇ ਲੰਗਰ ਨੇ, ਇੰਨੀਆਂ ਹਜ਼ਾਰਾਂ ਸੰਗਤਾਂ ਬੈਠ ਜਾਂਦੀਆਂ ਨੇ, ਇਹ ਦੋ ਚਾਰ ਮਿੰਟ ਵਿੱਚ ਸਫਾਈ ਕਿਵੇਂ ਹੋ ਜਾਂਦੀ ਹੈ? ਤੇ ਮੈਂ ਵੇਖਿਆ ਜਦੋਂ ਇੱਕ ਪਾਸਿਓਂ ਸੰਗਤ ਉੱਠਣੀ ਸ਼ੁਰੂ ਹੋ ਜਾਂਦੀ ਹੈ, ਨਾਲ ਹੀ ਜਿਸ ਬਾਲਟੀ ਨਾਲ, ਜਿਸ ਉਹ ਡਰੰਮੀ ਨਾਲ ਜਲ ਗਲਾਸਾਂ ਵਿੱਚ ਪਾਇਆ ਜਾਂਦਾ, ਉਹੀ ਔਨ ਕਰਕੇ ਜਿਹੜਾ ਜਲ ਕਾਹਲੀ ਨਾਲ ਤਰੌਂਕ ਦਿੱਤਾ ਜਾਂਦਾ ਹੈ। ਕਾਹਲੀ ਨਾਲ ਜਲ ਤਰੌਂਕ ਕੇ ਫਿਰ ਉਹ ਜਿਹੜੇ ਵਾਈਪਰ ਨੇ ਵੱਡੇ ਵੱਡੇ, ਉਹ ਸਿੰਘ ਜੋ ਸੇਵਾਦਾਰ ਨੇ, ਜੋ ਲਾਂਗਰੀ ਨੇ ਭਈ, ਜੋ ਸ਼੍ਰੋਮਣੀ ਕਮੇਟੀ ਦੇ ਵੀ ਸੇਵਾਦਾਰ ਨੇ, ਉਹ ਇੰਨੀ ਸਪੀਡ ਨਾਲ ਲੈ ਕੇ ਉਹ ਵਾਈਪਰਾਂ ਨੂੰ ਭੱਜਦੇ ਨੇ। ਉਸੇ ਵਕਤ ਜਿਹੜਾ ਸਾਫ਼ ਸਫਾਈ ਜਲ ਨਾਲ ਕਰਕੇ ਉਸੇ ਵਕਤ ਪੋਚੇ ਲਾ ਦਿੱਤੇ ਜਾਂਦੇ ਨੇ ਤੇ ਉਸ ਪਾਸਿਓਂ ਫਿਰ ਸੰਗਤ ਦੀ ਐਂਟਰੀ ਹੋ ਜਾਂਦੀ ਹੈ ਤੇ ਹਜ਼ਾਰਾਂ ਸੰਗਤਾਂ ਫਿਰ ਆਪਾਂ ਵੇਖਦੇ ਧੱਕੇ ਵੀ ਵੱਜਦੇ ਨੇ, ਇੰਨੀ ਵੱਡੀ ਗਿਣਤੀ 'ਚ ਸੰਗਤ ਹੁੰਦੀ ਹੈ। ਚਾਰ ਪੰਜ ਦਰਵਾਜ਼ੇ ਨੇ, ਜੋ ਦੋ ਦਰਵਾਜ਼ੇ ਬਾਹਰ ਜਾਣ ਵਾਲੇ ਨੇ, ਦੋ ਦਰਵਾਜ਼ੇ ਅੰਦਰ ਆਉਣ ਵਾਲੇ ਨੇ। ਦੁਨੀਆ ਦੇ ਵਿੱਚ ਐਡਾ ਵੱਡਾ ਲੰਗਰ ਭੰਡਾਰਾ ਗੁਰਮੁਖ ਪਿਆਰੋ ਕਿਤੇ ਨਹੀਂ। ਵਰਲਡ ਦੇ ਵਿੱਚ ਨੰਬਰ ਇੱਕ ਤੇ ਜੇ ਲੰਗਰ ਵਰਤਦਾ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਆਖਦੇ ਕਿਤੇ ਚੌਥਾ ਹਿੱਸਾ ਵੀ ਦੁਨੀਆ ਦੇ ਕਿਸੇ ਸਥਾਨ ਤੇ ਗੁਰਮੁਖੋ ਲੰਗਰ ਭੰਡਾਰੇ ਨਹੀਂ ਵਰਤਦੇ। ਸੋ ਇਹ ਜ਼ਰੂਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਇਹ ਨਹੀਂ ਕਿ ਲੰਗਰ ਛਕਾਉਂਦੇ ਨੇ ਗੁਰਮੁਖ ਪਿਆਰੇ, ਇੱਕ ਵਾਰੀ ਸੰਗਤ ਆਉਂਦੀ ਹੈ, ਜਦੋਂ ਉਹ ਸੰਗਤ ਉੱਠਣੀ ਸ਼ੁਰੂ ਹੋ ਜਾਂਦੀ ਹੈ, ਨਾਲ ਹੀ ਉਸ ਲੰਗਰ ਦੀ ਸਫਾਈ ਸ਼ੁਰੂ ਹੋ ਜਾਂਦੀ ਹੈ। ਇੰਨੀ ਕਾਹਲੀ ਦੇ ਵਿੱਚ ਭੱਜ ਭੱਜ ਕੇ ਸਿੱਖ ਸੰਗਤਾਂ ਸਫਾਈ ਕਰਦੀਆਂ, ਮਿੰਟਾਂ ਦੀ ਖੇਡ ਹੁੰਦੀ ਹੈ। ਇੱਕ ਮਿੰਟਾਂ ਦੇ ਵਿੱਚ ਉਹ ਸਾਰੀ ਸਫਾਈ ਕਰਕੇ ਫਿਰ ਸੰਗਤ ਜਦੋਂ ਬਹਿੰਦੀ ਹੈ ਤੇ ਇੰਨੀ ਸਫਾਈ ਦੇ ਵਿੱਚ ਗੁਰਮੁਖ ਪਿਆਰੇ ਉੱਥੇ ਸਾਰਾ ਲੱਗਦਾ ਜਿਵੇਂ ਇੱਥੇ ਕੋਈ ਪਹਿਲਾਂ ਬੈਠਾ ਹੀ ਨਹੀਂ ਹੁੰਦਾ। ਤੇ ਮੈਂ ਵੇਖ ਰਿਹਾ ਸੀ ਇੱਕ ਮੰਦਿਰ ਦੇ ਵਿੱਚ ਪੁਜਾਰੀ ਲੋਕ, ਕਹਿਣਾ ਨਹੀਂ ਚਾਹੀਦਾ, ਉਹ ਜ਼ਮੀਨ ਤੇ ਗੰਦਗੀ ਦੇ ਵਿੱਚ ਚੌਲ ਥੱਲੇ ਸੁੱਟ ਸੁੱਟ ਕੇ ਲੋਕਾਂ ਨੂੰ ਖਵਾ ਰਹੇ। ਤੇ ਉੱਥੇ ਫੇਰ ਸਾਨੂੰ ਉਹ ਬਚਨ ਚੇਤੇ ਆ ਜਾਂਦਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀ ਰੇ ਹਮ ਥਾਪੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਤੁਸੀਂ ਸੇਵਾ ਕਰਕੇ ਇੰਨਾ ਮਾਣ ਲਿਆ ਤੇ ਉਹ ਸਾਨੂੰ ਮਾਣ ਜਿਹੜਾ ਫ੍ਰੀ ਦੇ ਵਿੱਚ ਹੀ ਮਿਲ ਗਿਆ।
ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਆਪ ਜੀ ਕਰੋ ਦਰਸ਼ਨ ਗੁਰਮੁਖ ਪਿਆਰੋ ਵੱਧ ਤੋਂ ਵੱਧ। ਵੇਖੋ ਕਿਵੇਂ ਉਸੇ ਵਕਤ ਹੀ ਸਫਾਈ ਜਿਹੜੀ ਕੀਤੀ ਜਾ ਰਹੀ ਹੈ, ਇੰਨੀ ਤੇਜ਼ੀ ਦੇ ਨਾਲ ਗੁਰਮੁਖ ਪਿਆਰੇ ਸਿੱਖ ਸੰਗਤਾਂ ਜਿਹੜੀਆਂ ਉਹ ਸਫਾਈ ਕਰ ਰਹੀਆਂ ਨੇ। ਵੇਖੋ ਕਿਵੇਂ ਇੱਕਦਮ ਹੀ ਮਤਲਬ ਇੱਥੋਂ ਦੋ ਮਿੰਟ ਬਾਅਦ ਹੀ ਜਿਹੜੀ ਆ ਵੇਖੋ ਸੰਗਤ ਆਮਦ ਵੀ ਸ਼ੁਰੂ ਹੋ ਗਈ, ਸੰਗਤ ਆ ਵੀ ਰਹੀ ਹੈ ਨਾਲ ਨਾਲ ਉਸੇ ਵਕਤ ਹੀ। ਦੇਖੋ ਸੇਵਕਾਂ ਦੀ, ਕਿਉਂਕਿ ਰੋਜ਼ਾਨਾ ਹੀ ਗੁਰਮੁਖ ਪਿਆਰਿਓ ਕਈ ਵਾਰ ਸਫਾਈ ਜਿਹੜੀ ਕੀਤੀ ਜਾਂਦੀ ਇੱਕ ਦਿਨ ਦੇ ਵਿੱਚ, ਤੇ ਇਹ ਅਭਿਆਸ ਹੀ ਇੱਕ ਹੋ ਜਾਂਦਾ ਹੈ ਗੁਰਮੁਖ ਪਿਆਰਿਆਂ ਦਾ, ਸੇਵਾਦਾਰਾਂ ਦਾ। ਜੇ ਸੰਗਤ ਬਹੁਤ ਵੱਡੀ ਗਿਣਤੀ ਵਿੱਚ ਆ ਰਹੀ ਤੇ ਗੁਰਮੁਖੋ ਸੇਵਾਦਾਰ ਵੀ ਅੱਗੇ ਤੋਂ ਅੱਗੇ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ। ਵੇਖੋ ਕਿਵੇਂ ਕਾਹਲੀ ਦੇ ਨਾਲ ਇੱਕ ਪਾਸਿਓਂ ਸੰਗਤਾਂ ਬਿਠਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ, ਉਹ ਸਾਹਮਣੇ ਵੇਖੋ ਸੰਗਤ ਆਉਣੀ ਆਰੰਭ ਹੋ ਗਈ ਹੈ, ਇੱਕ ਪਾਸੇ ਜਾ ਰਹੀ ਇੱਕ ਪਾਸੇ ਆ ਰਹੀ ਹੈ। ਇੰਨੇ ਵਿੱਚ ਵੀ ਸੇਵਾ ਵੇਖੋ ਸਿੱਖ ਸੰਗਤਾਂ ਧੰਨ ਗੁਰੂ ਕੇ ਸੇਵਕ ਵੇਖੋ ਇੱਕ ਇੱਕ ਮਿੰਟ ਦੇ ਵਿੱਚ, ਇੱਕ ਇੱਕ ਸੈਕਿੰਡ ਦੇ ਵਿੱਚ ਜੋ ਗੁਰਮੁਖ ਪਿਆਰੇ ਅੱਗੇ ਨੂੰ ਜਾ ਰਹੇ ਨੇ ਤੇ ਨਾਲ ਹੀ ਸੰਗਤ ਦੀ ਆਮਦ। ਇੱਧਰੋਂ ਅਖੀਰਲੀ ਸੰਗਤ ਉੱਠਣੀ ਸ਼ੁਰੂ ਹੋ ਜਾਂਦੀ ਹੈ, ਉੱਧਰੋਂ ਸੰਗਤ ਬੈਠਣੀ ਸ਼ੁਰੂ ਹੋ ਜਾਂਦੀ ਹੈ। ਇੰਨਾ ਵੱਡਾ ਗੁਰਮੁਖ ਪਿਆਰਿਓ ਪ੍ਰਬੰਧ ਜਿਹੜਾ, ਸੋ ਵਧਾਈ ਦੇ ਪਾਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੁਖੀ ਨੇ ਉੱਥੇ ਗੁਰਮੁਖ ਪਿਆਰੇ, ਜੋ ਲੰਗਰ ਦੇ ਖਾਸ ਤੌਰ ਤੇ ਪ੍ਰਬੰਧਕ ਨੇ, ਤੇ ਗੁਰਮੁਖ ਪਿਆਰੀਆਂ ਸੰਗਤਾਂ ਦੇ ਤੇ ਕਹਿਣੇ ਹੀ ਨਹੀਂ ਗੁਰਮੁਖ ਪਿਆਰੋ, ਇਹ ਤੇ ਆਦਿ ਕਾਲ ਤੋਂ ਹੀ ਸੇਵਾਦਾਰ ਜਿਹੜੇ ਬੜੇ ਚੜ੍ਹਦੀ ਕਲਾ ਵਾਲੇ, ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੇ ਗੱਲ ਹੀ ਗੁਰਮੁਖ ਪਿਆਰੋ ਬਹੁਤ ਵੱਡੀ ਹੈ, ਵੱਡੀਆਂ ਵਡਿਆਈਆਂ ਨੇ ਗੁਰੂ ਸਾਹਿਬ ਜੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।